ਜੈ ਸ਼੍ਰੀ ਰਾਮ ਬੋਲ।
ਕੱਲ੍ਹ ਤੁਸੀਂ ਹਿੰਦੂ ਰਾਸ਼ਟਰ ਦਾ ਟਰੇਲਰ ਤਾਂ ਦੇਖ ਲਿਆ ਹੋਵੇਗਾ ਵੀ ਹਿੰਦੂ ਰਾਸ਼ਟਰ ਕਿਸ ਤਰ੍ਹਾਂ ਦਾ ਹੋਵੇਗਾ। ਕੱਲ੍ਹ ਹੀ ਇੱਕ ਮੁਸਲਮਾਨ ਭਰਾ ਸੜਕ ਤੇ ਜਾ ਰਿਹਾ ਸੀ, ਮੇਰੇ ਕੋਲ ਵੀਡੀਓ ਆਈ, ਸੜਕ ਤੇ ਉਹ ਜਾ ਰਿਹਾ ਸੀ ਵੀ ਉਹਨੂੰ ਧੱਕੇ ਦੇ ਨਾਲ ਕਿਹਾ ਜਾ ਰਿਹਾ ਵੀ ਬੋਲ ਜੈ ਸ਼੍ਰੀ ਰਾਮ, ਬੋਲ ਜੈ ਸ਼੍ਰੀ ਰਾਮ। ਇਹੀ ਕੁਝ ਮੁਗਲ ਕਰਦੇ ਸੀ, ਇਹੀ ਕੁਝ ਹਿੰਦੂ ਰਾਸ਼ਟਰ ਵਾਲਿਆਂ ਕਰਨਾ ਸ਼ੁਰੂ ਕਰ ਦਿੱਤਾ। ਉਹਦੇ ਡੰਡੇ ਮਾਰ-ਮਾਰ ਕੇ ਕਹਿ ਰਹੇ ਨੇ ਵੀ ਬੋਲ ਜੈ ਸ਼੍ਰੀ ਰਾਮ। ਇਸ ਤਰ੍ਹਾਂ ਦਾ ਇਹਨਾਂ ਦਾ ਰਾਸ਼ਟਰ ਹੋਵੇਗਾ। ਕੱਲ੍ਹ ਨੂੰ ਸਿੱਖੋ, ਤੁਸੀਂ ਪੱਗਾਂ 'ਚ ਸਿਰ ਫਸਾ ਕੇ ਦਿੱਲੀ ਦੇ ਨਾਲ ਹਿੰਦੂ ਰਾਸ਼ਟਰ ਵਾਲਿਆਂ ਦੇ ਨਾਲ ਤੁਰੇ ਤਾਂ ਫਿਰਦੇ ਨਾ, ਵੀ ਕੱਲ੍ਹ ਨੂੰ ਇਹਨਾਂ ਨੇ ਤੁਹਾਨੂੰ ਵੀ ਕਹਿਣਾ, ਡੰਡੇ ਮਾਰ-ਮਾਰ ਕੇ ਕਹਿਣਗੇ, ਤੁਹਾਡੇ ਛਿੱਤਰ ਫੇਰ ਕੇ ਕਹਿਣਗੇ, ਜਿਹੜੇ ਪੱਗਾਂ 'ਚ ਸਿਰ ਫਸਾ ਕੇ ਉਹਨਾਂ ਦੇ ਨਾਲ ਤੁਰੇ ਫਿਰਦੇ ਆ, ਵੀ ਬੋਲ ਜੈ ਸ਼੍ਰੀ ਰਾਮ, ਵਾਹਿਗੁਰੂ ਨਹੀਂ ਬੋਲਣਾ। ਜਦੋਂ ਸਾਡਾ ਰਾਸ਼ਟਰ ਕਾਇਮ ਹੋਵੇਗਾ ਨਾ, ਅਸੀਂ ਕਵਾਂਗੇ ਭਾਈ ਤੁਮਕੋ ਤੁਮਾਰਾ ਖੂਬ, ਹਮਕੋ ਹਮਾਰਾ ਖੂਬ। ਤੂੰ ਆਪਣਾ ਜੈ ਸ਼੍ਰੀ ਰਾਮ ਬੋਲ, ਤੂੰ ਆਪਣਾ ਅੱਲਾਹੂ ਅਕਬਰ ਬੋਲ, ਸਾਡਾ ਵਾਹਿਗੁਰੂ, ਅਸੀਂ ਵਾਹਿਗੁਰੂ ਨੂੰ ਯਾਦ ਕਰਦੇ ਹਾਂ।